ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਦੋ ਅਹਿਮ ਮਸਲੇ ਤੇ ਦੋ ਅਹਿਮ ਮੁਸੀਬਤਾਂ ਦਾ ਜ਼ਿਕਰ ਕਰਾਂਗੇ। ਇਹ ਮੁਸੀਬਤਾਂ ਕਿੱਥੇ ਤੇ ਕਿਵੇਂ ਪਈਆਂ ਤੇ ਇਸ ਮੁਸੀਬਤ ਦੇ ਵਿੱਚੋਂ ਕੌਣ ਪਹਿਲਾਂ ਤੇ ਕੌਣ ਬਾਅਦ ਵਿੱਚ ਨਿਕਲਦਾ। ਆਖਰ ਇਹ ਮੁਸੀਬਤਾਂ ਕਿਸ ਪੱਖ ਦੀਆਂ ਨੇ? ਕੀ ਇਹ ਮੁਸੀਬਤਾਂ ਕੁਦਰਤੀ ਨੇ? ਇਹ ਵੀ ਸਵਾਲ ਬਣਦਾ ਜਾ ਰਿਹਾ, ਕਿਉਂਕਿ ਪੰਜਾਬ ਹੜ੍ਹਾਂ ਦੀ ਲਪੇਟ ਵਿੱਚ ਹੈ। ਪੰਜਾਬ ਅੱਗੇ ਮੁਸੀਬਤਾਂ ਹੀ ਮੁਸੀਬਤਾਂ ਨੇ। ਪਹਿਲਾਂ ਹੀ ਪੰਜਾਬ ਨੂੰ ਝੰਬਿਆ ਤੇ ਝੰਜੋੜਿਆ ਜਾ ਰਿਹਾ ਹੈ। ਜਿਸ ਤਰ੍ਹਾਂ ਦੀ ਸਿਆਸਤ ਪੰਜਾਬ ਦੇ ਅੰਦਰ ਪਹਿਲਾਂ ਵੀ ਹੋ ਰਹੀ ਸੀ ਤੇ ਜਦੋਂ ਹੁਣ ਪੰਜਾਬ ਹੜ੍ਹਾਂ ਵਿੱਚ ਡੁੱਬਿਆ ਹੋਇਆ, ਜਦੋਂ ਪੰਜਾਬ ਨੂੰ ਇਸ ਮੁਸੀਬਤ ਵਿੱਚੋਂ ਕੱਢੇ ਜਾਣ ਦਾ ਜ਼ਿਕਰ ਹੋਣਾ ਚਾਹੀਦਾ ਹੈ, ਜਦੋਂ ਪੰਜਾਬ ਨੂੰ ਤੰਦਰੁਸਤ ਕਰਨ ਦਾ ਜ਼ਿਕਰ ਹੋਣਾ ਚਾਹੀਦਾ ਹੈ, ਤਾਂ ਉਸ ਸਮੇਂ ਸਿਆਸਤਦਾਨ ਵੱਡੀ ਸਿਆਸਤ ਕਰ ਰਿਹਾ। ਸਿਆਸਤ ਇੱਥੇ ਵੀ ਹੋ ਰਹੀ ਹੈ ਕਿ ਜਿਸ ਢੰਗ ਦੇ ਕੁਦਰਤੀ ਮੀਂਹ ਪਏ ਜਾਂ ਪੈਣੇ ਚਾਹੀਦੇ ਸੀ, ਪਰ ਹੜ੍ਹ ਕਿਵੇਂ ਆ ਗਏ, ਕਿਉਂਕਿ ਇਸ ਹੜ੍ਹ ਦੇ ਵਿੱਚ ਸਰਕਾਰ ਰੁੜਦੀ ਨਜ਼ਰ ਆ ਰਹੀ ਹੈ। ਤਾਂ ਇਸੇ ਤਰ੍ਹਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਅੰਦਰ ਵੀ ਵੱਡੀਆਂ ਮੁਸੀਬਤਾਂ ਨੇ। ਇਹ ਮੁਸੀਬਤਾਂ ਉਹਨਾਂ ਦੇ ਵਿਧਾਇਕਾਂ ਦੇ ਉੱਤੇ ਨਜ਼ਰ ਆ ਰਹੀਆਂ। ਇੱਕ ਤਾਜ਼ਾ ਫੈਸਲੇ ਦੇ ਵਿੱਚ, ਕਿਉਂਕਿ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀਆਂ ਮੁਸੀਬਤਾਂ ਵੱਧ ਚੁੱਕੀਆਂ ਨੇ। ਇਸ ਤੋਂ ਪਹਿਲਾਂ ਇੱਕ ਹੋਰ ਮੁਸੀਬਤ ਪਟਿਆਲਾ ਦੇ ਹਲਕਾ ਸਨੌਰ ਦੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ ਵੀ ਵੱਡੀਆਂ ਮੁਸੀਬਤਾਂ ਨੇ। ਆਖਰ ਇਹ ਮੁਸੀਬਤਾਂ ਜਿੱਥੇ ਸਰਕਾਰ ਦੇ ਅੱਗੇ ਨੇ, ਸਰਕਾਰ ਮੁਸੀਬਤਾਂ ਵਿੱਚ ਘਿਰੀ ਹੋਈ ਹੈ, ਤੇ ਇਹਨਾਂ ਮੁਸੀਬਤਾਂ ਵਿੱਚੋਂ ਵਿਧਾਇਕ ਕਿਵੇਂ ਨਿਕਲਣ, ਸਰਕਾਰ ਕਿਵੇਂ ਨਿਕਲੇ? ਕਿਉਂਕਿ ਜਿਸ ਤਰ੍ਹਾਂ ਦੀ ਘੇਰਾਬੰਦੀ ਕੇਂਦਰ ਦੀ ਹੋ ਰਹੀ ਆ, ਸਰਕਾਰ ਦੀ ਹੋ ਰਹੀ ਆ, BBM ਦੇ ਮਸਲੇ ਤੇ ਵੱਡੇ ਵਿਵਾਦ ਹੋ ਰਿਹਾ। ਅੱਜ ਰਾਣਾ ਗੁਰਜੀਤ ਤੇ ਉਹਨਾਂ ਦੇ ਸਪੁੱਤਰ ਇੰਦਰ ਪ੍ਰਤਾਪ ਰਾਣਾ ਵੱਲੋਂ ਵੀ ਖੁਲਾਸੇ ਕੀਤੇ ਗਏ ਆ, ਉਹ ਵੀ ਡਾਟਾ ਆਧਾਰਿਤ, ਕਿ ਅਸੀਂ ਤਾਂ ਪਹਿਲਾਂ ਹੀ ਇਹ ਦੱਸਤਾ ਸੀ ਕਿ ਪੰਜਾਬ ਹੜ੍ਹਾਂ ਵਿੱਚ ਡੁੱਬਣ ਜਾ ਰਿਹਾ। ਇਸ ਤਰ੍ਹਾਂ ਦੇ ਸੰਕੇਤ ਇਸ ਕਰਕੇ ਨਜ਼ਰ ਆ ਰਿਹਾ ਕਿ BBM ਦੇ ਮੁੱਦੇ ਤੇ ਕੇਂਦਰ ਸਰਕਾਰ ਦੇ ਨਾਲ ਇੱਕ ਵੱਡੀ ਲੜਾਈ ਚੱਲ ਰਹੀ ਸੀ, ਜਿਸ ਉੱਤੇ ਹੁਣ ਮੌਜੂਦਾ ਸਮੇਂ ਅੰਦਰ ਵੀ ਸਿਆਸਤ ਹੋ ਰਹੀ ਹੈ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੜ੍ਹ ਪ੍ਰਭਾਵਿਤ ਖੇਤਰ ਦਾ ਹਵਾਈ ਸਰਵੇਖਣ ਕਰਦੇ ਆ, ਕੁਝ ਕਿਸਾਨਾਂ ਨੂੰ ਮਿਲਦੇ ਆ, ਉਹ ਕਿਸਾਨ ਕਿਹੜੀਆਂ ਜਥੇਬੰਦੀਆਂ ਨਾਲ ਸੰਬੰਧਿਤ ਸੀ, ਕਿੰਨਾ ਕੁ ਉਹ ਕਿਸਾਨੀ ਦੇ ਨਾਲ ਜੁੜੇ ਹੋਏ ਸੀ, ਕਿੰਨੀਆਂ ਕੁ ਕਿਸਾਨੀ ਨਾਲ ਦਰਪੇਸ਼ ਸਮੱਸਿਆ ਬਾਰੇ ਉਹ ਪ੍ਰਧਾਨ ਮੰਤਰੀ ਨੂੰ ਸਮਝਾ ਸਕਦੇ ਸੀ, ਤਾਂ ਅਜਿਹੀਆਂ ਗੱਲਾਂ ਦੇ ਉੱਤੇ ਵੱਡੇ ਸਵਾਲ ਪਣਪਦੇ ਜਾ ਰਹੇ ਆ। ਜਾਂਦੇ ਜਾਂਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਨੂੰ ਇਸ ਮੁਸੀਬਤ ਵਿੱਚੋਂ ਕੱਢਣ ਲਈ 1600 ਕਰੋੜ ਰੁਪਏ ਦੇਣ ਦਾ ਐਲਾਨ ਕਰ ਗਿਆ, ਜਿਸ ਨੂੰ ਨਾ ਕਾਫੀ ਪੱਖ ਤੋਂ ਵੇਖਿਆ ਜਾ ਰਿਹਾ, ਜਿਸ ਨੂੰ ਪੱਖਪਾਤੀ ਦੇ ਤੌਰ ਤੇ ਵੀ ਵੇਖਿਆ ਜਾ ਰਿਹਾ। ਤੇ ਪੰਜਾਬ 1600 ਕਰੋੜ ਰੁਪਏ ਦੇ ਇਸ ਐਲਾਨ ਤੋਂ ਬਾਅਦ ਵੀ ਮੁਸੀਬਤ ਵਿੱਚੋਂ ਨਹੀਂ ਨਿਕਲ ਸਕਦਾ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਕਿਉਂਕਿ ਖੇਤੀ ਦੇ ਉੱਤੇ ਆਧਾਰਿਤ ਹੈ ਪੰਜਾਬ ਤੇ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੀ ਪੰਜਾਬ ਦਾ ਵੱਡਾ ਯੋਗਦਾਨ ਹੈ। ਅੱਜ ਜਦੋਂ ਹੜ੍ਹਾਂ ਦੀ ਮਾਰ ਪੰਜਾਬ ਤੇ ਪਈ ਹੈ ਤੇ 1400 ਤੋਂ ਵੱਧ ਪਿੰਡ ਹੜ੍ਹਾਂ ਵਿੱਚ ਪ੍ਰਭਾਵਿਤ ਹੋਏ ਆ। ਇਹਨਾਂ ਹੜ੍ਹਾਂ ਦੇ ਵਿੱਚ ਜਿੱਥੇ ਲੋਕ ਰੁੜੇ, ਜਾਨਵਰ ਰੁੜੇ, ਘਰ ਰੁੜੇ, ਪਿੰਡਾਂ ਦੇ ਪਿੰਡ ਰੁੜ ਗਏ, ਇਸ ਪਾਣੀ ਦੇ ਵਿੱਚ ਹੁਣ ਸਰਕਾਰ ਵੀ ਹੜ੍ਹਦੀ ਵਿਖਾਈ ਦੇ ਰਹੀ ਹੈ, ਕਿਉਂਕਿ ਸਰਕਾਰ ਦੀ ਤਿਆਰੀ ਕਿਸੇ ਵੀ ਪੱਖ ਤੋਂ ਨਹੀਂ ਸੀ, ਕਿਉਂਕਿ ਜਦੋਂ ਵੀ ਹੜ੍ਹ ਆਉਣੇ ਹੁੰਦੇ ਆ, ਇਹਨਾਂ ਮਹੀਨਿਆਂ ਦੇ ਵਿੱਚ ਸਰਕਾਰ ਨੂੰ ਵੱਡੀ ਤਿਆਰੀ ਕਰਨੀ ਚਾਹੀਦੀ ਸੀ। ਖੈਰ, ਹੜ੍ਹਾਂ ਦੇ ਮੱਦੇਨਜ਼ਰ ਕੇਂਦਰ ਸਰਕਾਰ ਦੇ ਕੋਲੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹਨਾਂ ਦੇ ਮੁੱਖ ਮੰਤਰੀ ਵੀ ਕੋਈ ਤਜਵੀਜ਼ ਸਹੀ ਢੰਗ ਨਾਲ ਨਹੀਂ ਰੱਖ ਸਕੇ ਜਾਂ ਅਜਿਹੀ ਪਹੁੰਚ ਨਹੀਂ ਬਣਾ ਸਕੇ, ਜਿਸ ਕਰਕੇ ਸਰਕਾਰ ਵੀ ਸਵਾਲਾਂ ਦੇ ਕਟਹਿਰੇ ਵਿੱਚ ਖੜੀ ਨਜ਼ਰ ਆ ਰਹੀ ਹੈ। ਜਦੋਂ ਪੰਜਾਬ ਦੇ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਹੋਣ ਕਿ ਸਾਡਾ ਖਜ਼ਾਨਾ ਭਰਿਆ ਹੋਇਆ, ਅਸੀਂ ਮੁਰਗੀਆਂ ਦੇ ਵੀ ਮੁਆਵਜ਼ੇ ਦਾਂਗੇ, ਅਸੀਂ ਬੱਕਰੀਆਂ ਦੇ ਵੀ ਮੁਆਵਜ਼ੇ ਦਾਂਗੇ, ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਅੱਗੇ ਇਹੀ ਸਵਾਲ ਖੜਾ ਹੈ ਕਿ ਉਹ ਭਰਿਆ ਹੋਇਆ ਖਜ਼ਾਨਾ ਪੰਜਾਬ ਤੇ ਕਦੋਂ ਲਾਉਣਾ ਹੈ। ਹੁਣ ਇਹਨਾਂ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ, ਜਥੇਬੰਦੀਆਂ, ਆਰਗੇਨਾਈਜੇਸ਼ਨਾਂ, ਸਿੱਖ ਜਥੇਬੰਦੀਆਂ ਜਾਂ ਹੋਰ ਵੀ ਜਿਹੜੀਆਂ ਵੈਲਫੇਅਰ ਸੁਸਾਇਟੀਆਂ ਨੇ, ਉਹ ਲੋਕਾਂ ਦੀ ਮਦਦ ਤੇ ਉਤਰ ਰਹੀਆਂ। ਵੱਡੇ ਵੱਡੇ ਐਲਾਨ ਪੈਕੇਜਾਂ ਦੇ ਹੋ ਰਿਹਾ ਕਿ ਪੰਜਾਬ ਨੂੰ ਮੁੜ ਪੈਰਾਂ ਭਾਰ ਕੀਤਾ ਜਾ ਸਕੇ, ਪੰਜਾਬ ਨੂੰ ਇਸ ਮੁਸੀਬਤ ਚੋਂ ਕੱਢਿਆ ਜਾ ਸਕੇ, ਪਰ ਇਹ ਸਵਾਲ ਤੇ ਮੁਸੀਬਤਾਂ ਉਸੇ ਤਰ੍ਹਾਂ ਖੜੀਆਂ, ਕਿਉਂਕਿ ਪੈਕੇਜ ਦੇਣ ਦਾ ਐਲਾਨ ਸੈਲੀਬ੍ਰਿਟੀ ਕਰ ਰਿਹਾ ਹੈ, ਜਥੇਬੰਦੀਆਂ ਕਰ ਰਹੀਆਂ, ਸਿੱਖ ਜਥੇਬੰਦੀਆਂ ਦੇ ਲੋਕ ਅੱਗੇ ਆ ਕੇ ਦਿਖਾਈ ਦੇ ਰਹੇ ਆ। ਤੇ ਇੱਥੇ ਸਿਆਸਤ ਇਸ ਪੱਖ ਦੀ ਵੀ ਹੋ ਰਹੀ ਹੈ ਕਿ ਕੇਵਲ ਤੇ ਕੇਵਲ ਹੜ੍ਹਾਂ ਦੇ ਵਿੱਚ ਫੋਟੋ ਸ਼ੂਟ ਹੋ ਰਿਹਾ, ਕਿਉਂਕਿ ਐਲਾਨ ਹੋ ਰਿਹਾ ਤੇ ਬਹੁਤ ਸਾਰੇ ਸੈਲੀਬ੍ਰਿਟੀ ਜਿਸ ਤਰ੍ਹਾਂ ਕਹਿ ਰਿਹਾ ਕਿ ਮੈਂ 600 ਟਰੈਕਟਰ ਦੇ ਦਾਂਗਾ, ਜਿਸ ਤਰ੍ਹਾਂ ਮਨਕੀਰਤ ਔਲਖ ਨੇ ਕਿਹਾ ਕਿ ਮੈਂ 5 ਕਰੋੜ ਦੇ ਦਾਂਗਾ, ਦਲਜੀਤ ਅੱਗੇ ਆਏ ਹੈ, ਹੋਰ ਬਹੁਤ ਸਾਰੇ ਲੋਕ ਅੱਗੇ ਆ ਰਹੇ ਆ, ਕੋਈ ਡੀਜ਼ਲ ਪਵਾ ਰਿਹਾ ਹੈ, ਕੋਈ ਪੈਸੇ ਦੇ ਰਿਹਾ ਹੈ। ਤਾਂ ਤਮਾਮ ਜਦੋਂ ਇਹਨਾਂ ਗੱਲਾਂ ਦਾ ਜ਼ਿਕਰ ਹੋ ਰਿਹਾ ਹੋਵੇ ਤਾਂ ਸਵਾਲ ਇਸ ਪੱਖ ਤੋਂ ਵੀ ਬਣਦੇ ਆ ਕਿ ਇੰਨੇ ਵੱਡੇ ਪੈਕੇਜਾਂ ਦੀ ਰਕਮ ਜਾ ਕਿੱਥੇ ਰਹੀ ਹੈ। ਸਵਾਲ ਇਹ ਵੀ ਪੈਦਾ ਹੋ ਰਿਹਾ ਕਿ ਜਿਹੜੇ ਲੋੜਵੰਦਾਂ ਤੱਕ ਅਜਿਹੀ ਪਹੁੰਚ ਬਣਨੀ ਚਾਹੀਦੀ ਹੈ, ਜਿਨ੍ਹਾਂ ਨੂੰ ਵਾਕਈ ਹੀ ਸਹਾਇਤਾ ਦੀ ਜ਼ਰੂਰਤ ਹੈ, ਕੀ ਉਹਨਾਂ ਦੇ ਹੱਥਾਂ ਤੱਕ ਸਾਜੋ ਸਮਾਨ ਪਹੁੰਚ ਰਿਹਾ? ਕੀ ਉਹਨਾਂ ਦੇ ਹੱਥਾਂ ਤੱਕ ਰਾਸ਼ਨ ਪਹੁੰਚਾਇਆ ਜਾ ਰਿਹਾ? ਕੀ ਜਿਹੜੇ ਘਰ ਜਿਨ੍ਹਾਂ ਦੀਆਂ ਛੱਤਾਂ ਡਿੱਗ ਗਈਆਂ, ਘਰ ਡਿੱਗ ਗਏ, ਜਿਨ੍ਹਾਂ ਦਾ ਕਾਫੀ ਵੱਡਾ ਨੁਕਸਾਨ ਹੋ ਰਿਹਾ, ਕੀ ਇਹ ਸਾਰੀ ਮਦਦ ਉਹਨਾਂ ਲੋਕਾਂ ਤੱਕ ਪਹੁੰਚ ਰਹੀ ਹੈ? ਜਦੋਂ ਅਜਿਹੇ ਸਵਾਲ ਪਨਪ ਰਹੇ ਆ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵੀ ਇੱਕ ਇਕੱਤਰਤਾ ਸੱਦੀ ਹੈ ਤਾਂ ਕਿ ਇੱਕ ਵਿਉਂਤਬੰਦੀ ਢੰਗ ਦੇ ਨਾਲ ਇੱਕ ਚੰਗੀ ਰੂਪਰੇਖਾ ਉਲੀਕ ਕੇ ਉਹਨਾਂ ਲੋੜਵੰਦਾਂ ਤੱਕ ਪਹੁੰਚ ਕੀਤੀ ਜਾ ਸਕੇ, ਤਾਂ ਕਿ ਜਿੰਨੇ ਵੱਡੇ ਪੈਕੇਜਾਂ ਦੇ ਐਲਾਨ ਹੋ ਰਿਹਾ ਉਹ ਸਾਰਥਕ ਢੰਗ ਦੇ ਨਾਲ ਲੋਕਾਂ ਤੱਕ ਸਹੀ ਪਹੁੰਚ ਬਣ ਸਕਣ।
ਹੁਣ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਪੰਜਾਬ ਨੂੰ ਦਿੱਤੇ ਆ ਤੇ ਜਾਂਦੇ ਜਾਂਦੇ ਇਹ ਵੀ ਕਿਹਾ ਗਿਆ ਕਿ 12,000 ਕਰੋੜ ਤੁਹਾਡੇ ਕੋਲ ਪਹਿਲਾਂ ਹੀ ਡਿਜ਼ਾਸਟਰ ਫੰਡ ਦਾ ਤੁਹਾਡੇ ਖਾਤਿਆਂ 'ਚ ਪਿਆ, ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਸਵਾਲ ਦੂਜੇ ਪਾਸੇ ਫੇਰ ਖੜੇ ਹੋ ਗਏ ਕਿ ਜਦ ਕੇਂਦਰ ਨੇ ਸ਼ਰਤਾਂ ਹੀ ਇੰਨੀਆਂ ਨਿਰਧਾਰਤ ਕੀਤੀਆਂ ਕਿ ਇਹਨਾਂ ਫੰਡਾਂ ਦੀ ਵਰਤੋਂ ਨਹੀਂ ਹੋ ਸਕਦੀ, ਫਿਰ ਇਹ ਫੰਡ ਵਰਤਣੇ ਕਿੱਥੇ ਆ? ਤਾਂ ਇਹਨਾਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਵੱਡੀ ਸਿਆਸਤ ਹੋ ਰਹੀ ਹੈ। ਇਹ ਨਹੀਂ ਸੋਚ ਰਿਹਾ ਕਿ ਪੰਜਾਬ ਨੂੰ ਮੁਸੀਬਤ ਵਿੱਚੋਂ ਕੱਢਣਾ ਕਿਵੇਂ ਹੈ। ਦੂਜੇ ਪਾਸੇ ਮੁਸੀਬਤ ਹਰਮੀਤ ਸਿੰਘ ਪਠਾਣਮਾਜਰਾ ਦੀ ਵੀ ਇਸ ਕਰਕੇ ਵੱਧ ਗਈ ਹੈ ਕਿ ਜ਼ਮਾਨਤ ਅਰਜ਼ੀ ਉਹਨਾਂ ਨੇ ਪਟਿਆਲਾ ਦੀ ਅਦਾਲਤ ਵਿੱਚ ਲਗਾਈ ਸੀ। ਜਦੋਂ ਤੱਕ ਸਾਡੇ ਕੋਲ ਖਬਰ ਪਹੁੰਚੀ ਤਾਂ ਉਸ ਦੇ ਵਿੱਚ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਗਈ ਹੈ। ਉਹਨਾਂ ਨੂੰ ਉੱਪਰਲੀ ਅਦਾਲਤ ਤੱਕ ਪਹੁੰਚ ਕਰਨੀ ਪੈਗੀ। ਉਸ ਤੋਂ ਪਹਿਲਾਂ ਉਹਨਾਂ ਦੇ ਸੁਪੁੱਤਰ ਤੇ ਉਹਨਾਂ ਦੀ ਪਤਨੀ ਸਿਮਰਨਪ੍ਰੀਤ ਕੌਰ ਵੱਲੋਂ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਨੋਟਿਸ ਹੁੰਦਾ ਹੈ, ਕਿਉਂਕਿ ਉਸ ਦੇ ਵਿੱਚ ਜ਼ਿਕਰ ਸੀ ਕਿ ਮੇਰੇ ਪਤੀ ਦਾ, ਐਮਐਲਏ ਦਾ ਐਨਕਾਊਂਟਰ ਹੋ ਸਕਦਾ ਹੈ, ਕਿਉਂਕਿ 3 ਸਾਲਾਂ ਦੇ ਵਕਫੇ ਵਿੱਚ ਪੰਜਾਬ ਪੁਲਿਸ ਨੇ ਭਰੋਸਾ ਗਵਾ ਲਿਆ, ਵਿਸ਼ਵਾਸ ਗਵਾ ਲਿਆ। ਜਦੋਂ ਅਜਿਹੇ ਐਨਕਾਊਂਟਰ ਪੰਜਾਬ ਦੇ ਅੰਦਰ ਹੋ ਰਹੇ ਹੋਣ, ਜਿਨ੍ਹਾਂ ਦੀਆਂ ਲੱਤਾਂ ਵਿੱਚ ਗੋਲੀਆਂ ਮਾਰੀਆਂ ਜਾ ਰਹੀਆਂ ਹੋਣ, ਜਿਨ੍ਹਾਂ ਨੂੰ ਭਜਾ ਕੇ ਐਨਕਾਊਂਟਰ ਦਿਖਾਇਆ ਜਾ ਰਿਹਾ ਹੋਵੇ, ਤਾਂ ਸਵਾਲ ਉੱਠਣੇ ਸੁਭਾਵਿਕ ਹੈ। ਇਹਨਾਂ ਮੁੱਦਿਆਂ ਕਾਰਨ ਅਦਾਲਤਾਂ ਦਾ ਸਹਾਰਾ ਲੋਕਾਂ ਨੂੰ ਲੈਣਾ ਪੈ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਕਰਨਲ ਬਾਠ ਦਾ ਮਸਲਾ, ਫਿਰ ਜਸਪ੍ਰੀਤ ਨਾਭਾ ਜਿਸ ਦਾ ਐਨਕਾਊਂਟਰ ਹੋਇਆ ਸੀ ਉਸ ਦਾ ਮਸਲਾ, ਇੱਕ ਰਾਜਪੁਰਾ ਦੇ ਵਿੱਚ ਐਨਕਾਊਂਟਰ ਹੋਇਆ ਸੀ ਇੱਕ ਉਸ ਦਾ ਮਸਲਾ, ਇਹ ਸਾਰੇ ਮਸਲੇ Punjab and Haryana high court ਦੇ ਕੋਲੇ ਪਹੁੰਚੇ ਹੋਏ ਆ, ਜਿਸ ਤੋਂ ਬਾਅਦ ਵੱਡੇ ਨੋਟਿਸ ਹੋਏ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੀਆਂ ਮੁਸੀਬਤਾਂ ਵਧੀਆਂ ਤੇ ਹੁਣ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸੀਬਤਾਂ ਇਸ ਕਰਕੇ ਵਧੀਆਂ ਕਿ ਉਹਨਾਂ ਦੀ ਦੂਸਰੀ ਪਤਨੀ ਨੇ ਅਦਾਲਤ ਵਿੱਚ ਆਪਣਾ ਪੱਖ ਰੱਖਿਆ ਕਿ ਮੇਰੇ ਖਿਲਾਫ ਕਿਸ ਤਰ੍ਹਾਂ ਸਾਜ਼ਿਸ਼ਾਂ ਹੋਈਆਂ। ਤਾਂ ਤਮਾਮ ਗੱਲਾਂ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਕਿ ਕਾਫੀ ਪੁਰਾਣਾ ਕੇਸ ਸੀ, ਜਿਸ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਪੁਲਿਸ ਨੇ ਭਰੋਸਾ ਤੇ ਵਿਸ਼ਵਾਸ ਗਵਾ ਲਿਆ, ਜਿਸ ਤਰ੍ਹਾਂ ਅਦਾਲਤਾਂ ਇਹ ਕਹਿ ਰਹੀਆਂ ਕਿ ਸਰਕਾਰਾਂ ਸੱਤਾ ਵਿੱਚ ਏਜੰਸੀਆਂ ਦੀ ਵਰਤੋਂ ਕਰਦੀਆਂ, ਪੁਲਿਸ ਦੀ ਵਰਤੋਂ ਕਰਦੀਆਂ। ਤਾਂ ਤਮਾਮ ਸਵਾਲਾਂ ਨੂੰ ਲੈ ਕੇ Punjab and Haryana high court ਪਹੁੰਚ ਕੀਤੀ ਜਾਂਦੀ ਹੈ। ਹੁਣ ਹਰਮੀਤ ਸਿੰਘ ਪਠਾਣਮਾਜਰਾ ਕਿੱਥੇ ਹੈ, ਇਹ ਵੀ ਸਵਾਲ ਬਣਿਆ ਹੋਇਆ, ਕਿਉਂਕਿ ਇਹ ਵੀ ਸਵਾਲ ਇਸ ਕਰਕੇ ਬਣਿਆ ਹੋਇਆ ਕਿ ਪੰਜਾਬ ਪੁਲਿਸ ਵੱਡੇ ਤੋਂ ਵੱਡੇ ਅਪਰਾਧੀ ਨੂੰ ਫੜ ਕੇ ਅਦਾਲਤ ਵਿੱਚ ਪਹੁੰਚਾ ਦਿੰਦੀ ਹੈ, ਪਰ ਹਰਮੀਤ ਸਿੰਘ ਪਠਾਣਮਾਜਰਾ ਕਿੱਥੇ ਹੈ? ਕੀ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਾਣ ਬੁੱਝ ਕੇ ਨਹੀਂ ਫੜਿਆ ਜਾ ਰਿਹਾ? ਕੀ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਾਣ ਬੁੱਝ ਕੇ ਅਪਰਾਧੀ ਬਣਾਇਆ ਜਾ ਰਿਹਾ? ਕੀ ਹਰਮੀਤ ਸਿੰਘ ਪਠਾਣਮਾਜਰਾ ਨੂੰ ਜਾਣ ਬੁੱਝ ਕੇ ਭਗੌੜਾ ਕਰਕੇ ਦਿਖਾਇਆ ਜਾ ਰਿਹਾ? ਤਾਂ ਇਹ ਤਮਾਮ ਸਵਾਲ ਇਸ ਕਰਕੇ ਬਣਦੇ ਜਾ ਰਹੇ ਹੈ ਕਿ ਜਿਹੜੀ ਗਾਜ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਅਧਿਕਾਰੀਆਂ ਦੇ ਉੱਤੇ ਗਿਰਦੀ ਰਹੀ ਹੈ, ਉੱਥੇ ਨਾਲ ਦੀ ਨਾਲ ਬਹੁਤ ਸਾਰੇ ਵਿਧਾਇਕਾਂ ਤੇ ਵੀ ਗਿਰੀ ਹੈ ਤੇ ਹਰਮੀਤ ਸਿੰਘ ਪਠਾਣਮਾਜਰਾ ਵੀ ਉਸੇ ਹੀ ਸਿਆਸੀ ਬਦਲਾਖੋਰੀ ਦਾ ਸ਼ਿਕਾਰ ਹੋਇਆ, ਜਿਸ ਦਾ ਜ਼ਿਕਰ ਉਹਨਾਂ ਦੀ ਪਤਨੀ ਨੇ ਆਪਣੀ ਪਟੀਸ਼ਨ ਦੇ ਵਿੱਚ ਕੀਤੀ ਹੈ ਕਿ ਮੇਰੇ ਪਤੀ ਦੇ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ। ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, ਉਹ ਕੋਈ ਭਗੌੜੇ ਨਹੀਂ ਹੈ, ਉਹ ਕੋਈ ਅਪਰਾਧੀ ਨਹੀਂ ਹੈ। ਇਹ ਤਮਾਮ ਗੱਲਾਂ ਦਾ ਜ਼ਿਕਰ ਉਹਨਾਂ ਦੀ ਪਤਨੀ ਨੇ ਆਪਣੀ ਪਟੀਸ਼ਨ ਵਿੱਚ ਕੀਤੀ ਹੈ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਅਗਲਾ ਮਸਲਾ ਆਇਆ ਕਿ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਉੱਤੇ ਇਸ ਕਰਕੇ ਕੇਸ ਬਣਿਆ ਸੀ ਕਿ ਇੱਕ ਦਲਿਤ ਕੁੜੀ ਦੇ ਨਾਲ ਛੇੜਛਾੜ ਤੇ ਜਿਸ ਤਰ੍ਹਾਂ ਦਾ ਅਪਮਾਨ ਉਹਨਾਂ ਨੇ ਕੀਤਾ, ਤਾਂ ਅਦਾਲਤਾਂ ਤਾਂ ਫੈਸਲੇ ਦੇ ਹੀ ਰਹੀਆਂ ਹੈ, ਜਿਸ ਦੇ ਵਿੱਚ ਵਿਧਾਇਕ ਮੁਸੀਬਤਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਹੈ। ਵੇਖਦੇ ਹਾਂ ਕਿ ਹਰਮੀਤ ਸਿੰਘ ਪਠਾਣਮਾਜਰਾ ਦਾ ਮਸਲਾ ਹਾਈ ਕੋਰਟ ਜਾ ਕੇ ਕਿਸ ਤਰ੍ਹਾਂ ਦਾ ਰੁਖ ਲੈਂਦਾ ਹੈ, ਕਿਸ ਤਰ੍ਹਾਂ ਕੋਈ ਸਿੱਟ ਬਣਦੀ ਹੈ, ਕਿਸ ਤਰ੍ਹਾਂ ਸੀਬੀਆਈ ਕੋਲ ਵੀ ਜਾ ਸਕਦਾ ਹੈ ਮਸਲਾ। ਪਰ ਸਰਕਾਰਾਂ ਜਾਂ ਪੰਜਾਬ ਪੁਲਿਸ ਵੱਲੋਂ ਜਦੋਂ ਮਾਮਲੇ ਅਦਾਲਤਾਂ ਵਿੱਚ ਜਾ ਕੇ ਉਲਝਾਏ ਜਾਂਦੇ ਆ ਤਾਂ ਇਹ ਮਾਮਲੇ ਲਟਕਦੇ ਵੀ ਹੈ। ਇਹਨਾਂ ਮਸਲਿਆਂ ਦੇ ਉੱਤੇ ਅਜਿਹੇ ਫੈਸਲੇ ਵੀ ਆ ਜਾਂਦੇ ਆ ਜਿਸ ਦੇ ਨਾਲ ਵਿਧਾਇਕਾਂ ਜਾਂ ਹੋਰ ਲੋਕਾਂ ਦੀਆਂ ਜਿਹੜੀਆਂ ਮੁਸੀਬਤਾਂ ਨੇ ਇਸੇ ਤਰ੍ਹਾਂ ਵੱਧਦੀਆਂ ਵਿਖਾਈ ਦਿੰਦੀਆਂ।